ਕੰਪਿਊਟਰ ਨੈਟਵਰਕ ਦੇ ਭਾਗ। ਦੇਖੋ ਬੱਚਿਓ, ਪੇਜ ਨੰਬਰ 4 ਖੋਲ ਲਓ। ਇਹਦੇ ਤੇ ਮੈਂ ਤੁਹਾਨੂੰ ਦੱਸ ਚੁੱਕਿਆ ਵਾਂ, ਉਹੀ ਗੱਲ ਇਹਨੇ ਪੈਰੇ ਦੇ ਵਿੱਚ ਲਿਖੀ ਆ ਵੀ ਜਦੋਂ ਅਸੀਂ ਘਰੇਲੂ ਕੰਪਿਊਟਰ ਯੂਜ਼ ਕਰਦੇ ਆ, ਉਹ ਹੋਰ ਚੀਜ਼ ਹੁੰਦੀ ਆ, ਜਦੋਂ ਅਸੀਂ ਦਫ਼ਤਰ ਦੇ ਵਿੱਚ ਜਾਂ ਕਿਸੇ ਸੰਸਥਾ 'ਚ ਕੰਪਿਊਟਰ ਯੂਜ਼ ਕਰਦੇ ਆ ਤਾਂ ਹੋਰ ਚੀਜ਼ ਹੁੰਦੀ ਆ। ਤਾਂ ਉਹਦੇ ਦੋ ਭਾਗ ਕੰਪਿਊਟਰ ਦੇ, ਕਹਿੰਦਾ ਭਾਗ ਜਿਹੜੇ ਨੇਗੇ, ਕੰਪਿਊਟਰ ਦੇ ਕਈ ਭਾਗ ਹੁੰਦੇ ਨੇ। ਨੈਟਵਰਕ ਦੇ ਸਹੀ ਕੰਮਕਾਜ ਵਿੱਚ ਹਰੇਕ ਭਾਗ ਬਹੁਤ ਮਹੱਤਵਪੂਰਨ ਹੁੰਦਾ ਹੈ। ਕੰਪਿਊਟਰ ਨੈਟਵਰਕ ਕੰਪੋਨੈਂਟ ਵਿੱਚ ਬਹੁਤ ਸਾਰੇ ਪ੍ਰਮੁੱਖ ਹਿੱਸੇ ਹੁੰਦੇ ਹਨ ਜੋ ਦਫ਼ਤਰ ਅਤੇ ਘਰੇਲੂ ਸੰਸਥਾਵਾਂ ਤੇ ਨੈਟਵਰਕ ਸਥਾਪਿਤ ਕਰਨ ਲਈ ਲੋੜੀਂਦੇ ਹਨ। ਨੈਟਵਰਕਿੰਗ ਨੂੰ ਸਮਝਣ ਤੋਂ ਪਹਿਲਾਂ ਸਾਨੂੰ ਇਸ ਦੇ ਹਰੇਕ ਹਿੱਸੇ ਬਾਰੇ ਜਾਣ ਲੈਣਾ ਚਾਹੀਦਾ ਹੈ, ਸੋ ਤਾਂ ਜੋ ਸਾਡਾ ਨੈਟਵਰਕ ਜਿਹੜਾ ਉਹ ਸਹੀ ਚੱਲ ਸਕੇ। ਸੋ ਪਹਿਲਾ ਜਿਹੜਾ ਹੈਗਾ ਹੈ, ਉਹ ਹੈ ਕੰਪਿਊਟਰ। ਦੇਖੋ, ਪਹਿਲਾ ਕੀ ਆ? ਕੰਪਿਊਟਰ। ਕੰਪਿਊਟਰ ਦੇ ਵਿੱਚ ਕੀ ਹੁੰਦਾ? ਦੋ ਕੰਪਿਊਟਰ ਆਉਣਗੇ, ਇੱਕ ਆਊਗਾ ਕਲਾਇੰਟ, ਦੂਜਾ ਆਊਗਾ ਸਰਵਰ। ਆਪਣੀ ਲੈਬ 'ਚ ਦੇਖਿਆ, ਜਿਹਦੇ ਨਾਲ CPU ਲੱਗਿਆ ਹੋਇਆ ਉਹ ਹੈਗਾ ਸਰਵਰ, ਬਾਕੀ ਸਾਰੇ ਕਲਾਇੰਟ। ਠੀਕ ਹੈ, ਗੱਲ ਪਤਾ ਲੱਗ ਗਈ? ਜਿੰਨਾ ਚਿਰ ਅਸੀਂ ਸਰਵਰ ਔਨ ਨਹੀਂ ਕਰਦੇ, ਉਨਾ ਚਿਰ ਸਾਡਾ ਕੋਈ ਵੀ ਕਲਾਇੰਟ ਜਿਹੜਾ ਉਹ ਔਨ ਨਹੀਂ ਹੁੰਦਾ। ਸੋ ਇਹ ਕਲਾਇੰਟ ਦੇ ਵਿੱਚ, ਕਲਾਇੰਟ ਆਮ ਕੰਪਿਊਟਰ ਸਿਸਟਮ ਹੁੰਦੇ ਹਨ। ਇਹ ਕੰਪਿਊਟਰ ਕਈ ਤਰ੍ਹਾਂ ਦੇ ਸਰੋਤਾਂ ਨੂੰ ਸਾਂਝੇ ਕਰਨ ਲਈ ਨੈਟਵਰਕ ਨਾਲ ਜੁੜੇ ਹੁੰਦੇ ਨੇ। ਸਰਵਰ ਸ਼ਕਤੀਸ਼ਾਲੀ ਕੰਪਿਊਟਰ ਸਿਸਟਮ ਹੁੰਦੇ ਨੇ। ਦੇਖੋ, ਸ਼ਕਤੀਸ਼ਾਲੀ ਲਿਖਿਆ ਉਹਨੇ। ਇਸ ਤਰ੍ਹਾਂ ਦੇ ਕੰਪਿਊਟਰ ਸਿਸਟਮ ਨੈਟਵਰਕ ਵਿੱਚ ਸਰੋਤਾਂ ਜਾਂ ਜਾਣਕਾਰੀ ਨੂੰ ਸਾਂਝਾ ਕਰਨ ਲਈ ਸਹਾਇਤਾ ਕਰਦੇ ਹਨ। ਇਹ ਕੰਪਿਊਟਰ ਇੱਕ ਨੈਟਵਰਕ ਵਿੱਚ ਹੋਰ ਨੋਡਸ, ਹੁਣ ਦੇਖੋ ਨਵਾਂ ਸ਼ਬਦ ਆਇਆ ਨੋਡਸ। ਦੇਖੋ, ਨੋਡਸ ਵੀ ਕਹਿੰਦੇ ਆ ਕਲਾਇੰਟ, ਕਲਾਇੰਟ ਨੋਡਸ। ਜਿਹੜਾ ਨੈਟਵਰਕ ਨਾਲ ਜੁੜਿਆ ਹੈ ਉਹਨੂੰ ਕਲਾਇੰਟ ਵੀ ਕਹਿੰਦੇ ਨੇ, ਨੋਡਸ ਵੀ ਕਹਿੰਦੇ ਆ। ਨਵਾਂ ਸ਼ਬਦ ਆ, ਧਿਆਨ ਦਿਓ, ਇਹਨੂੰ ਅੰਡਰਲਾਈਨ ਕਰ ਲਓ ਪੁੱਤਰ, ਕਿਤਾਬਾਂ ਤੇ ਅੰਡਰਲਾਈਨ ਕਰ ਲਓ। ਨੋਡਸ ਨੂੰ ਕੰਟਰੋਲ ਕਰਦੇ ਹਨ। ਸੋ ਅੱਗੇ ਆ ਗਿਆ ਸਾਡੇ ਕੋਲੇ ਆੜਾ ਭਾਗ, ਨੈਟਵਰਕ ਇੰਟਰਫੇਸ ਕਾਰਡ। ਹੁਣ ਜਿਹੜੇ ਕਾਰਡ ਦੀ ਮਦਦ ਦੇ ਨਾਲ, ਇੱਕ ਅਜਿਹਾ ਡਿਵਾਈਸ ਹੁੰਦਾ, ਦੇਖੋ ਸਾਡੇ ਕੋਲ ਦਿਖਾਇਆ ਹੋਇਆ ਕਿਤਾਬ ਤੇ, ਦੇਖੋ ਪੇਜ ਨੰਬਰ 5 ਤੇ, ਈਥਰਨੈਟ ਕਾਰਡ, ਵਾਇਰਲੈਸ ਕਾਰਡ। ਇਹਨਾਂ ਕਾਰਡਾਂ ਦੇ ਨਾਲ ਹੀ ਸਾਡਾ ਨੈਟਵਰਕ ਕਲਾਇੰਟ ਜਿਹੜੇ ਨੇ ਜਾਂ ਨੈਟਵਰਕਿੰਗ ਸਾਡੀ ਚੱਲਦੀ ਆ, ਸੰਭਵ ਹੋ ਸਕਦੀ ਆ ਇਹਨਾਂ ਦੀ ਮਦਦ ਦੇ ਨਾਲ। ਇਹਦੇ ਪਿੱਛੇ ਦੇਖੋ ਇੱਕ ਤਾਰ ਲੱਗਦੀ ਹੈ, ਈਥਰਨੈਟ ਪੋਰਟ ਲਿਖਿਆ ਹੋਇਆ, ਇੱਥੇ ਤਾਰ ਲੱਗਦੀ ਆ। ਇਸ ਤਾਰ ਲੱਗਣ ਨਾਲ ਹੀ ਸਾਡੀ ਨੈਟਵਰਕਿੰਗ ਸੰਭਵ ਆ, ਸਾਡਾ ਨੈਟਵਰਕ ਜਿਹੜਾ ਉਹ ਸੰਭਵ ਹੋ ਸਕਦਾ ਵਾ। ਸੋ ਨੈਟਵਰਕ ਇੰਟਰਫੇਸ ਕਾਰਡ ਇੱਕ ਉਹ ਹੁੰਦਾ ਜਿਹਦੇ 'ਚ ਤਾਰ ਲੱਗਦੀ ਆ ਤੇ ਦੂਜਾ ਵਾਇਰਲੈਸ ਜਿਹਦੇ 'ਚ ਤਾਰ ਨਹੀਂ ਲੱਗਦੀ। ਦੋ ਹੀ ਹੁੰਦੇ ਨੇ। ਇਹਨੂੰ ਤੁਸੀਂ ਧਿਆਨ ਨਾਲ ਪੜ੍ਹ ਲਿਓ, ਤੁਹਾਨੂੰ ਪਤਾ ਲੱਗ ਜਾਣਾ ਵਾ। ਜਿਹਦੇ 'ਚ ਤਾਰ ਲੱਗਦੀ ਆ ਉਹ ਹੈਗਾ ਈਥਰਨੈਟ ਕਾਰਡ, ਜਿਹਦੇ 'ਚ ਤਾਰ ਨਹੀਂ ਲੱਗਦੀ ਉਹ ਹੈਗਾ ਵਾਇਰਲੈਸ ਕਾਰਡ। ਵਾਇਰਲੈਸ ਕਾਰਡ ਤੇ ਦੋ ਐਂਟੀਨੇ ਲੱਗੇ ਹੋਏ ਤੁਹਾਨੂੰ ਦਿਸਦੇ ਆ। ਐਂਟੀਨੇ ਲੱਗੇ ਦਾ ਮਤਲਬ ਇਹੀ ਆ ਵੀ ਇਹ ਵਾਇਰਲੈਸ ਆ। ਲੱਗ ਗਿਆ ਪਤਾ? ਹੁਣ ਆ ਗਿਆ ਜੀ ਹੱਬ। ਹੱਬ ਕੀ ਆ? ਹੱਬ ਜਾਂ ਸਵਿਚ। ਸਵਿਚ ਥੋੜੀ ਜਿਹੀ ਪਾਵਰਫੁੱਲ ਹੁੰਦੀ ਆ। ਦੇਖੋ, ਤੁਹਾਡੇ ਕੋਲ ਤਸਵੀਰ ਬਣਾਈ ਗਈ ਆ। ਹੱਬ ਇੱਕ ਅਜਿਹਾ ਉਪਕਰਨ ਹੁੰਦਾ ਜਿਹੜਾ ਸਾਰੇ ਕੰਪਿਊਟਰਾਂ ਨੂੰ ਆਪਸ ਦੇ ਵਿੱਚ ਜੋੜਦਾ, ਇੱਕ ਨੈਟਵਰਕ ਨੂੰ ਆਪਸ ਦੇ ਵਿੱਚ ਜੋੜਦਾ। ਹੁਣ ਦੇਖੋ ਇਹਦੇ ਵਿੱਚ ਕੀ ਆ। ਮੰਨ ਲਓ ਇੱਕ ਸਰਵਰ ਕੰਪਿਊਟਰ ਪਿਆ ਵਾ, ਬਾਕੀ ਸਾਰੇ ਕਲਾਇੰਟ ਨੇ, ਠੀਕ ਹੈ ਜੀ। ਇਹ ਐਂ ਜੁੜੇ ਹੋਏ ਨੇ ਸਰਵਰ ਨਾਲ। ਆਈ ਆ ਜੀ, ਆਈ ਆ ਨਾ?
ਹਾਂਜੀ।
ਪਰ ਅੱਗੇ ਆਪਾਂ ਟੋਪੋਲੋਜੀਆਂ ਬਾਰੇ ਪੜ੍ਹਨਾ ਵਾ। ਉਹ ਟੋਪੋਲੋਜੀਆਂ 'ਚ ਜਦੋਂ ਤੁਸੀਂ ਪੜ੍ਹੋਗੇ ਤਾਂ ਤੁਹਾਨੂੰ ਪਤਾ ਲੱਗ ਜਾਣਗੀਆਂ। ਸਟਾਰ ਟੋਪੋਲੋਜੀ ਹੁੰਦੀ ਆ। ਸਟਾਰ ਟੋਪੋਲੋਜੀ ਦੇ ਵਿੱਚ ਕੀ ਹੁੰਦਾ? ਜਿਹੜਾ ਇੱਕ ਨੈਟਵਰਕ ਆ, ਉਹ ਸਾਰੇ ਆਪਸ 'ਚ ਆਏਂ ਨਹੀਂ ਜੁੜਦੇ, ਹੱਬ ਲੱਗੀ ਹੁੰਦੀ ਆ, ਉਹ ਸਾਰੇ ਹੱਬ ਨਾਲ ਜੁੜੇ ਹੁੰਦੇ ਨੇ। ਮਤਲਬ ਕਿਸੇ ਨੇ ਕਿਸੇ ਨੂੰ ਮੈਸੇਜ ਕਰਨਾ ਤਾਂ ਉਹ ਪਹਿਲਾਂ ਹੱਬ ਕੋਲੇ ਜਾਂਦਾ। ਇਹਦੇ ਬਾਰੇ ਅੱਗੇ ਜਾ ਕੇ ਪੜ੍ਹਨਾ ਆਪਾਂ, ਸਾਰਾ ਤੁਹਾਨੂੰ ਸਮਝ ਲੱਗ ਜਾਣਾ। ਹੱਬ ਤੁਹਾਨੂੰ ਪਤਾ ਲੱਗ ਗਿਆ ਵੀ ਹੱਬ ਜਾਂ ਸਵਿਚ ਅਜਿਹਾ ਉਪਕਰਨ ਹੁੰਦਾ ਹੈ ਜੋ ਸਾਨੂੰ ਇੱਕ ਤੋਂ ਵੱਧ ਕੰਪਿਊਟਰਾਂ ਨੂੰ ਇੱਕ ਨੈਟਵਰਕ ਨਾਲ ਜੋੜਨ ਦੀ ਆਗਿਆ ਦਿੰਦਾ। ਦੇਖੋ, ਇੱਕ ਤੋਂ ਵੱਧ ਕੰਪਿਊਟਰ ਜੁੜ ਰਹੇ ਨੇ ਆਪਸ 'ਚ, ਜੁੜ ਰਹੇ ਨੇ ਨਾ? ਹੱਬ ਦੇ ਨਾਲ ਸਾਰੇ ਜੁੜ ਗਏ, ਤਾਂ ਐਂ ਜੋੜਨ ਦੀ ਸਾਨੂੰ ਆਗਿਆ ਦਿੰਦਾ। ਸਧਾਰਨ ਸ਼ਬਦਾਂ ਵਿੱਚ ਹੱਬ ਇੱਕ ਪੋਰਟ ਰਾਹੀਂ ਪ੍ਰਾਪਤ ਹੋਏ ਡਾਟਾ ਪੈਕਟਾਂ ਦੀ ਕਾਪੀ ਬਣਾ ਕੇ ਹੋਰ ਸਾਰੇ ਪੋਰਟਾਂ ਉੱਤੇ ਉਪਲਬਧ ਕਰਾਉਂਦਾ ਹੈ। ਇਸ ਤਰ੍ਹਾਂ ਹੱਬ ਸਵਿਚ ਨਾਲ ਜੁੜੇ ਸਾਰੇ ਉਪਕਰਨਾਂ ਵਿੱਚ ਡਾਟਾ ਆਪਸ ਦੇ ਵਿੱਚ ਸ਼ੇਅਰਿੰਗ ਕਰ ਸਕਦਾ। ਸਮਝ ਲੱਗ ਗਈ ਤੁਹਾਨੂੰ?
ਹਾਂਜੀ।
ਸਵਾਲ ਪੁੱਛਾਂ?
ਹਾਂਜੀ।
ਸਵਾਲ ਪੁੱਛਾਂ? ਹਾਂਜੀ। ਚਲੋ ਫਿਰ ਸਵਾਲ ਤੁਸੀਂ ਦੱਸੋ ਬਈ ਜੇ ਹੱਬ ਨਾ ਲੱਗੀ ਹੋਵੇ ਤਾਂ ਕੀ ਲੱਗਿਆ ਹੋਊਗਾ ਨੈਟਵਰਕ ਤੇ? ਜੇ ਹੱਬ ਨਾ ਹੋਵੇ, ਹੱਬ ਤੋਂ ਬਿਨਾਂ ਹੋਰ ਕੀ ਹੋ ਸਕਦਾ? ਔਖਾ ਸਵਾਲ। ਚਲੋ ਥੋੜਾ ਜਿਹਾ ਹੋਰ ਸੌਖਾ ਕਰ ਦਿੰਦੇ ਆ। ਨੈਟਵਰਕ 'ਚ ਕੀ ਕੀ ਦੋ ਦੋ ਤਰ੍ਹਾਂ ਦੇ ਕੰਪਿਊਟਰ ਹੁੰਦੇ ਆ, ਕਿਹੜੇ ਕਿਹੜੇ ਹੁੰਦੇ ਆ ਦੱਸੋ। ਆਨਲਾਈਨ ਬੱਚੇ ਵੀ ਕਮੈਂਟ ਕਰ ਸਕਦੇ ਆ। ਦੱਸੋ, ਦੋ ਕੰਪਿਊਟਰਾਂ ਬਾਰੇ ਗੱਲ ਕੀਤੀ ਸੀ ਆਪਾਂ ਨੈਟਵਰਕ 'ਚ, ਇੱਕ ਕਲਾਇੰਟ ਤੇ ਸਰਵਰ। ਬਿਲਕੁਲ ਠੀਕ, ਬਿਲਕੁਲ ਠੀਕ, ਸ਼ਾਬਾਸ਼। ਇਹਦਾ ਮਤਲਬ ਤੁਸੀਂ ਧਿਆਨ ਨਾਲ ਸੁਣ ਰਹੇ ਹੋ, ਸ਼ਾਬਾਸ਼। ਸਰਵਰ ਤੇ ਕਲਾਇੰਟ। ਸੋ ਹੁਣ ਆਪਾਂ ਨੈਟਵਰਕ ਦੇ ਭਾਗ ਕਰਦੇ ਸੀ। ਚ ਪਹਿਲਾਂ ਆਪਾਂ ਕੰਪਿਊਟਰ ਕੀਤਾ, ਫਿਰ ਨੈਟਵਰਕ ਇੰਟਰਫੇਸ ਕਾਰਡ, ਉਸ ਤੋਂ ਬਾਅਦ ਆਪਾਂ ਹੁਣ ਹੱਬ ਕੀਤੀ ਆ, ਸਵਿਚ, ਫਿਰ ਆ ਗਿਆ ਰਾਊਟਰ। ਰਾਊਟਰ ਵੀ ਜਿਹੜਾ ਰਾਊਟਰ ਵੀ ਨੈਟਵਰਕ ਦੀ ਸਪੀਡ ਵਧਾਉਂਦਾ ਵਾ। ਰਾਊਟਰ ਇੱਕ ਹਾਰਡਵੇਅਰ ਉਪਕਰਨ ਹੈ ਜੋ ਕਿ ਨੈਟਵਰਕ ਦੇ ਅੰਦਰ ਜਾਂ ਕਿਸੇ ਹੋਰ ਨੈਟਵਰਕ ਤੋਂ ਆਉਣ ਵਾਲਾ ਡਾਟਾ ਪ੍ਰਾਪਤ ਕਰਦਾ ਹੈ, ਉਸ ਦਾ ਵਿਸ਼ਲੇਸ਼ਣ ਕਰਦਾ ਹੈ ਅਤੇ ਅੱਗੇ ਭੇਜਦਾ ਵਾ। ਕਿਸੇ ਹੋਰ ਨੈਟਵਰਕ ਤੋਂ ਵੀ ਡਾਟਾ ਲੈਂਦਾ ਵਾ। ਰਾਊਟਰ ਇੱਕ ਡਿਵਾਈਸ ਹੁੰਦਾ, ਉਹ ਇੱਕ ਨੈਟਵਰਕ 'ਚ ਕੰਮ ਹੁੰਦਾ ਜਾਂ ਕਿਸੇ ਹੋਰ ਨੈਟਵਰਕ ਤੋਂ ਡਾਟਾ ਲੈ ਕੇ ਅੱਗੇ ਭੇਜਦਾ ਵਾ। ਇਹ ਨੈਟਵਰਕ ਵਿੱਚ ਆਉਣ ਵਾਲੇ ਹਰੇਕ ਡਾਟਾ ਪੈਕੇਟ ਲਈ ਫਾਰਵਰਡਿੰਗ ਰੂਟ ਤਿਆਰ ਕਰਦਾ ਹੈ, ਅੱਗੇ ਭੇਜਦਾ ਉਹਨੂੰ ਤਾਂ ਜੋ ਉਹ ਡਾਟਾ ਜਿਹੜਾ ਆ ਅੱਗੇ ਜਾ ਸਕੇ। ਸੋ ਇਹਦੇ ਵਿੱਚ ਆਖਰੀ ਹੈ ਜਿਹੜਾ data transmission media. Data transmission media ਦੇਖੋ ਪੇਜ ਨੰਬਰ 6 ਤੇ, ਬਹੁਤ ਸੌਖਾ ਵਾ। ਇਹ 12ਵੀਂ ਦੇ ਵਿੱਚ ਵੀ, 12ਵੀਂ ਜਮਾਤ 'ਚ ਹੈਗਾ, ਇਹ ਬਹੁਤ ਵੱਡਾ ਵੱਡਾ ਪ੍ਰਸ਼ਨ ਆ। ਗਾਈਡਡ ਮੀਡੀਆ ਤੇ ਅਨਗਾਈਡਡ ਮੀਡੀਆ ਸੌਖਾ ਹੀ ਆ, ਦੇਖੋ ਧਿਆਨ ਦਿਓ। ਗਾਈਡਡ ਮੀਡੀਆ ਉਹ ਹੁੰਦਾ ਜਿਹਦੇ ਵਿੱਚ ਤਾਰਾਂ ਦੀ ਵਰਤੋਂ ਕੀਤੀ ਜਾਂਦੀ ਹੈ। ਗਾਈਡਡ ਮੀਡੀਆ ਹੁੰਦਾ ਜਿਹਦੇ ਵਿੱਚ ਤਾਰਾਂ ਦੀ ਵਰਤੋਂ ਕੀਤੀ ਜਾਂਦੀ ਹੈ। ਅਨਗਾਈਡਡ ਮੀਡੀਆ ਹੁੰਦਾ ਜਿਹਦੇ ਵਿੱਚ ਤਾਰਾਂ ਦੀ ਵਰਤੋਂ ਨਹੀਂ ਕੀਤੀ ਜਾਂਦੀ। ਹੁਣ ਤਾਰਾਂ ਕਿਹੜੀਆਂ ਕਿਹੜੀਆਂ ਨੇ? ਟਵਿਸਟਡ ਪੇਅਰ ਕੇਬਲ ਆ, ਕੋਐਕਸੀਅਲ ਕੇਬਲ ਆ, ਆਪਟੀਕਲ ਫਾਈਬਰ ਆ। ਤੇ ਬਿਨਾਂ ਤਾਰਾਂ ਤੋਂ ਜਿਵੇਂ ਮਾਈਕ੍ਰੋਵੇਵ ਸਿਗਨਲ ਹੋ ਗਏ ਤੇ ਸਾਡੀ ਸੈਟੇਲਾਈਟ ਆ। ਸੋ ਇਹ ਸਾਡਾ ਜਿਹੜਾ ਪ੍ਰਸ਼ਨ ਹੈ, ਸਾਡਾ ਕੰਪਿਊਟਰ ਨੈਟਵਰਕ ਦੇ ਭਾਗ ਇਹਦੇ ਵਿੱਚ ਆ ਜਾਂਦੇ ਨੇ। ਹੁਣ ਨੈਟਵਰਕ ਦੀਆਂ ਕਿਸਮਾਂ, ਸਭ ਤੋਂ ਇੰਪੋਰਟੈਂਟ ਪ੍ਰਸ਼ਨ ਆ ਨੈਟਵਰਕ ਦੀਆਂ ਕਿਸਮਾਂ। ਬਹੁਤ ਹੀ ਸੌਖਾ ਔਰ ਵਧੀਆ ਜਿਹੜਾ ਸਾਡਾ ਟੌਪਿਕ ਆ। ਸੋ ਮੇਰੇ ਖਿਆਲ ਨਾਲ ਅੱਜ ਲਈ ਇੰਨਾ ਹੀ ਕਾਫੀ ਹੋਊਗਾ ਤੇ ਕੱਲ ਨੂੰ ਆਪਾਂ ਨੈਟਵਰਕ ਦੀਆਂ ਕਿਸਮਾਂ ਤੇ ਉਸ ਤੋਂ ਬਾਅਦ ਟੋਪੋਲੋਜੀਜ਼ ਬਾਰੇ ਦੋ ਸਾਡੇ ਬਹੁਤ ਹੀ ਮਹੱਤਵਪੂਰਨ ਨੇ, ਉਹ ਆਪਾਂ ਕੱਲ ਵਾਲੇ ਲੈਕਚਰ ਦੇ ਵਿੱਚ ਕਰਾਂਗੇ। ਬਹੁਤ ਬਹੁਤ ਧੰਨਵਾਦ।